ਇੱਕ ਪਾਸੇ ਪੰਜਾਬ ਦੇ ਉਹਨਾਂ ਪਿੰਡਾਂ 'ਚ ਜਿਨ੍ਹਾਂ ਦੀ ਜ਼ਮੀਨ ਲੈਂਡ ਪੂਲਿੰਗ ਰਾਹੀਂ ਐਕਵਾਇਰ ਕੀਤੀ ਜਾਣੀ ਆ, ਉਹਨਾਂ ਪਿੰਡਾਂ 'ਚ ਪੋਸਟਰ ਬੈਨਰ ਲੱਗਣ ਲੱਗ ਪਏ। ਪੰਚਾਇਤ ਤੁਹਾਡੇ ਕੋਲ ਅਧਿਕਾਰ ਹੈ ਤੇ ਗ੍ਰਾਮ ਸਭਾ ਇੱਕ ਫਾਰਮੂਲਾ। ਤੇ ਸਭ ਤੋਂ ਪਹਿਲਾਂ ਕਹਿੰਦੇ ਜੀ ਇਹ ਪਹਿਲ ਕਦਮੀ ਇਹਨਾਂ ਪਿੰਡਾਂ ਨੇ ਕੀਤੀ ਆ, ਕਿਉਂਕਿ ਇਹਨਾਂ ਪਿੰਡਾਂ ਦੀ ਜ਼ਮੀਨ ਪੰਜ ਸੌ ਏਕੜ ਦੇ ਕਰੀਬ ਇਹਦੇ ਵਿੱਚ ਆ ਰਹੀ ਹੈ। ਇਹ ਤੋਂ ਸੰਕੇਤ ਸਪਸ਼ਟ ਹੈ ਕਿ ਪਿੰਡਾਂ ਦੇ ਲੋਕ ਇਸ ਗੱਲ ਤੋਂ ਹੁਣ ਬਿਲਕੁਲ ਕਲੀਅਰ ਨੇ ਕਿ ਅਸੀਂ ਇਸ ਨੀਤੀ ਤਹਿਤ ਜ਼ਮੀਨ ਨਹੀਂ ਦੇਣੀ। ਆਮ ਆਦਮੀ ਪਾਰਟੀ ਦੀ ਪੰਜਾਬ ਦੀ ਸਮੁੱਚੀ ਸਰਕਾਰ, ਸਮੁੱਚੇ ਐਮਐਲਏ, ਕੈਬਨਿਟ ਮੰਤਰੀ ਤੇ ਮੁੱਖ ਮੰਤਰੀ ਤੱਕ ਸਾਰੇ ਲੀਡਰ ਇਸ ਲੈਂਡ ਪੂਲਿੰਗ ਪਾਲਿਸੀ ਤੋਂ ਭੱਜਣਾ ਚਾਹੁੰਦੇ ਨੇ। ਉਹ ਕਹਿੰਦੇ ਵੀ ਇਹ ਗਲ ਪਾ ਲਿਆ ਸੀ ਫਾਹਾ। ਚੀਜ਼ਾਂ ਲਿਖੀ ਜਾਂਦੀ ਉਹਦੇ ਵਿੱਚ ਕਿ ਜੀ ਪੇਪਰ ਦੇ ਦੌਰਾਨ ਅੰਦਰ ਤੁਸੀਂ ਪੈਨ ਡਰਾਈਵ ਨਹੀਂ ਲਿਜਾ ਸਕਦੇ ਜੀ, ਮੋਬਾਈਲ ਨਹੀਂ ਲਿਜਾ ਸਕਦੇ ਜੀ, ਪਾਣੀ ਵਾਲੀ ਬੋਤਲ ਪਾਰਦਰਸ਼ੀ ਚਾਹੀਦੀ ਹੈ ਜੀ। ਇਹ ਸਾਰੀਆਂ ਚੀਜ਼ਾਂ ਤੋਂ ਲਿਖਿਆ ਜਾਂਦਾ, ਉੱਥੇ ਨਾਲੇ ਵੀ ਲਿਖਿਆ ਜਾਣਾ ਚਾਹੀਦਾ ਕਿ ਧਾਰਮਿਕ ਤੌਰ ਤੇ ਆ ਚਿੰਨ੍ਹ ਜੇ ਹੋਣਗੇ ਤਾਂ ਉਹਨਾਂ ਦੀ ਆ ਮਰਿਆਦਾ ਹੋਊ। ਕੀ ਇਹ ਇੰਨਾ ਅਣਜਾਣਪਣਾ ਹੈ ਕਿ ਅੱਜ ਦੇ ਸੋਸ਼ਲ ਮੀਡੀਆ ਦੇ ਯੁੱਗ ਦੇ ਵਿੱਚ, ਅੱਜ ਦੀ ਟੈਕਨੋਲੋਜੀ ਦੇ ਯੁੱਗ ਦੇ ਵਿੱਚ ਇਸ ਗੱਲ ਤੋਂ ਅਧਿਆਪਕ, ਡਿਊਟੀ ਤੇ ਕਰਮਚਾਰੀ, ਪ੍ਰਬੰਧਕ ਟੀਮ, ਕਾਲਜ ਵਾਲੇ ਜਾਣੂ ਨਾ ਹੋਣ? ਬਿਹਾਰ ਦੇ ਵੋਟਰਾਂ ਨੇ ਆਪਣੇ ਜੀ ਕਹਿੰਦੇ ਚੋਣ ਸੁਧਾਈ ਵਾਲੇ, ਗਿਣਤੀ ਵਾਲੇ ਫਾਰਮ ਭਰ ਕੇ ਆਨਲਾਈਨ ਸਾਨੂੰ ਉਪਲਬਧ ਕਰਾਤੇ, ਚੋਣ ਕਮਿਸ਼ਨ ਨੇ ਦਮ ਭਰਿਆ। ਪਰ ਕਾਂਗਰਸ ਦਾ ਕਲੇਸ਼ ਤਾਂ ਐਸਾ ਹੈ ਪੁੱਛੋ ਨਾ, ਐਮਐਲਏ ਤਾਂ ਕੋਈ ਹੈ ਹੀ ਨਹੀਂ ਅੱਜ ਦੀ ਤਰੀਕ, ਸਾਰੇ ਵੀਹ ਸੌ ਸਤਾਈ ਦੇ ਮੁੱਖ ਮੰਤਰੀ। ਕਈ ਨਾਂ ਕਹਿੰਦੇ ਜੀ ਇਹ ਸਾਹਮਣੇ ਆ ਰਹੇ ਨੇ ਜਿਨ੍ਹਾਂ ਨਾਲ ਹਾਈ ਕਮਾਂਡ ਲਗਾਤਾਰ ਰਾਬਤਾ ਕਰ ਰਹੀ ਆ ਤੇ ਇਹਨਾਂ ਤੋਂ ਪੰਜਾਬ ਦੀ ਨਬਜ ਸਮਝਣ ਦੀ ਕੋਸ਼ਿਸ਼ ਕਰ ਰਹੀ ਆ ਤੇ ਕਾਂਗਰਸੀਆਂ ਦਾ ਕਲੇਸ਼ ਕਿਵੇਂ ਨਿਬੜੂਗਾ। Globalpunjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Globalpunjabtv. ਮੈਂ ਲੈ ਕੇ ਹਾਜ਼ਰ ਹਾਂ programme global discussion. Land pooling land pooling policy ਦੇ ਵਿੱਚ ਕਹਿੰਦੇ ਜੀ ਮੁੱਢਲੇ ਰੁਝਾਨ ਆਉਣੇ ਸ਼ੁਰੂ ਹੋ ਗਏ। ਇੱਕ ਪਾਸੇ ਪੰਜਾਬ ਦੇ ਉਹਨਾਂ ਪਿੰਡਾਂ 'ਚ ਜਿਨ੍ਹਾਂ ਦੀ ਜ਼ਮੀਨ ਲੈਂਡ ਪੂਲਿੰਗ ਰਾਹੀਂ ਐਕਵਾਇਰ ਕੀਤੀ ਜਾਣੀ ਆ, ਉਹਨਾਂ ਪਿੰਡਾਂ 'ਚ ਪੋਸਟਰ ਬੈਨਰ ਲੱਗਣ ਲੱਗ ਪਏ ਕਿ ਆਮ ਆਦਮੀ ਪਾਰਟੀ ਦਾ ਲੀਡਰ ਕੋਈ ਪਿੰਡ ਦੇ ਵਿੱਚ ਪੈਰ ਨਾ ਧਰ ਲਵੇ ਜਦ ਤੱਕ ਲੈਂਡ ਪੂਲਿੰਗ ਦੀ ਪਾਲਿਸੀ ਵਾਪਸ ਨਹੀਂ ਹੁੰਦੀ। ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰੀ ਜਦੋਂ ਚੋਣ ਪ੍ਰਚਾਰ ਕਰਦੇ ਹੁੰਦੇ ਸੀ, ਮੈਂਬਰ ਪਾਰਲੀਮੈਂਟ ਹੁੰਦਿਆਂ ਪਿੰਡਾਂ ਸ਼ਹਿਰਾਂ 'ਚ ਘੁੰਮਦੇ ਹੁੰਦੇ ਸੀ, ਐਮਪੀ ਹੁੰਦਿਆਂ ਕਰੋਨਾ ਕਾਲ ਦੇ ਦੌਰਾਨ ਮੂੰਹ ਢਕੇ ਨੇ, ਹੈ ਨਾ, ਮੂੰਹ ਤੇ ਰੁਮਾਲ ਬੰਨਿਆ, ਪਰਨਾ ਬੰਨਿਆ, ਮਾਸਕ ਜਿਹਾ ਪਾਇਆ। ਉਸ ਸਮੇਂ ਦੀ ਉਹਨਾਂ ਦੀ ਇੱਕ ਵੀਡੀਓ ਖੂਬ ਪ੍ਰਚਲਿਤ ਹੋ ਰਹੀ ਹੈ, ਖੂਬ ਚਰਚਿਤ ਹੋ ਰਹੀ ਹੈ, ਖੂਬ ਵਾਇਰਲ ਹੋ ਰਹੀ ਹੈ। ਉਹ ਫਾਰਮੂਲਾ ਦੱਸ ਰਹੇ ਨੇ ਕਿਸਾਨਾਂ ਨੂੰ ਇਹੋ ਜਿਹੀਆਂ ਪਾਲਿਸੀਆਂ ਤੋਂ ਬਚਣ ਦਾ। ਉਹ ਕਹਿੰਦੇ ਵੀ ਪੰਚਾਇਤ ਤੁਹਾਡੇ ਕੋਲ ਅਧਿਕਾਰ ਹੈ ਤੇ ਗ੍ਰਾਮ ਸਭਾ ਇੱਕ ਫਾਰਮੂਲਾ ਹੈ। ਗ੍ਰਾਮ ਸਭਾ ਜਿਹਦੀ ਲਗਾਤਾਰ ਆਪਾਂ ਇਸ ਪ੍ਰੋਗਰਾਮ 'ਚ ਗੱਲ ਕਰਦੇ ਹਾਂ ਕਿ ਗ੍ਰਾਮ ਸਭਾ ਰਾਹੀਂ ਇਸ ਪਾਲਿਸੀ ਨੂੰ ਵਾਪਸ ਕੀਤਾ ਜਾਂਦਾ। ਸੋ ਖੁਦ ਮੁੱਖ ਮੰਤਰੀ ਦੀ ਉਹ ਵੀਡੀਓ ਖੂਬ ਪ੍ਰਚਲਿਤ ਹੋ ਰਹੀ ਹੈ ਕਿ ਬਈ ਇਸ ਪਾਲਿਸੀ ਤੋਂ ਜੇ ਬਚਣਾ ਹੈ ਤਾਂ ਉਹਦੇ ਲਈ ਗ੍ਰਾਮ ਸਭਾ ਇੱਕ ਆਧਾਰ ਹੈਗਾ। ਦੂਸਰੇ ਪਾਸੇ ਮਾਲਵਿੰਦਰ ਕੰਗ ਹੋਰੀ ਮੈਂਬਰ ਪਾਰਲੀਮੈਂਟ ਨੇ ਇਸ ਸਮੇਂ ਸ਼੍ਰੀ ਅਨੰਦਪੁਰ ਸਾਹਿਬ ਹਲਕੇ ਤੋਂ ਐਮਪੀ ਬਣ ਕੇ ਗਏ ਨੇ ਤੇ ਉਹਨਾਂ ਦਾ ਇੱਕ ਟਵੀਟ ਤੇ ਟਵੀਟ ਵਾਪਸੀ ਖੂਬ ਮੁੱਦਾ ਚੱਲ ਰਿਹਾ ਇਸੇ ਲੈਂਡ ਪੂਲਿੰਗ ਲੈ ਕੇ। ਸੋ ਜੇ ਮੈਂ ਗੱਲ ਇੱਥੋਂ ਸ਼ੁਰੂ ਕਰਾਂ, ਜਗਰਾਉਂ ਦੇ ਤਿੰਨ ਪਿੰਡਾਂ ਨੇ ਪਹਿਲ ਕਦਮੀ ਕੀਤੀ ਹੈ ਜੀ। ਉਹਨਾਂ ਨੇ ਆਪਣੇ ਪਿੰਡਾਂ 'ਚ ਪੋਸਟਰ ਬੈਨਰ ਲਾਉਣੇ ਸ਼ੁਰੂ ਕਰਤੇ ਕਿ ਸਾਡੇ ਪਿੰਡਾਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਕੋਈ ਲੀਡਰ ਵੜ ਨਾ ਜਾਵੇ। ਇਹ ਪਿੰਡਾਂ ਦੀ ਕਰੀਬ ਤਿੰਨ ਤੋਂ ਚਾਰ ਪਿੰਡ ਨੇ ਜਿਹੜੇ, ਇਹਨਾਂ ਤਿੰਨਾਂ ਚਾਰਾਂ ਪਿੰਡਾਂ ਦੀ ਉਹ ਪੰਜ ਸੌ ਏਕੜ ਤੋਂ ਵੱਧ ਜ਼ਮੀਨ ਇਸ ਪਾਲਿਸੀ ਦੇ ਤਹਿਤ ਆ ਰਹੀ, ਜਿਹੜੀ ਉੱਥੇ ਤੇਈ ਚੌਵੀ ਹਜ਼ਾਰ ਏਕੜ ਲਈ ਜਾਣੀ ਹੈ, ਉਹਦੇ ਵਿੱਚੋਂ ਪੰਜ ਸੌ ਏਕੜ ਇਕੱਲੀ ਇਹਨਾਂ ਤਿੰਨਾਂ ਚਾਰਾਂ ਪਿੰਡਾਂ ਦੀ ਹੈ, ਜਿਹਦੇ ਕਾਰਨ ਇਹਨਾਂ ਦੇ ਵੱਲੋਂ ਕੀਤੀ ਗਈ ਪਹਿਲ ਕਦਮੀ ਨਾਲ ਹੋਰ ਪਿੰਡਾਂ ਨੂੰ ਵੀ ਹੁੰਗਾਰਾ ਮਿਲਣ ਦੀ ਆਸ ਬੱਝ ਗਈ ਹੈ ਕਿ ਲੈ ਵੀ ਇਹ ਮੁੱਦਾ ਵੱਡਾ ਬਣੂਗਾ। ਜਗਰਾਉਂ ਜਗਰਾਉਂ ਦੇ ਤਿੰਨ ਪਿੰਡਾਂ ਲੈਂਡ ਪੂਲਿੰਗ ਖਿਲਾਫ ਸੰਘਰਸ਼ ਦਾ ਮੁੱਢ ਬੰਨਿਆ। ਮੂਲਕ, ਅਲੀਗੜ੍ਹ ਤੇ ਪੋਨਾ ਦੇ ਵਸਨੀਕਾਂ ਨੇ ਆਪ ਆਗੂਆਂ ਦੇ ਦਾਖਲੇ ਤੇ ਪਾਬੰਦੀ ਵਾਲੇ ਬੋਰਡ ਲਾਤੇ ਨੇ ਜੀ। ਕਹਿੰਦੇ ਲੈਂਡ ਪੂਲਿੰਗ ਨੀਤੀ ਦੇ ਚੱਲਦੇ ਜ਼ਬਰਦਸਤ ਵਿਰੋਧ ਦੇ ਦਰਮਿਆਨ ਹੀ ਅੱਜ ਇਸ ਨੀਤੀ ਖਿਲਾਫ ਸੰਘਰਸ਼ ਦਾ ਨਵਾਂ ਰੂਪ ਦੇਖਣ ਨੂੰ ਮਿਲਿਆ, ਜਦੋਂ ਜਗਰਾਉਂ ਖੇਤਰ ਦੇ ਪਿੰਡ ਮੂਲਕ, ਪੋਨਾ ਤੇ ਅਲੀਗੜ੍ਹ ਨੇ ਕਹਿੰਦੇ ਜੀ ਆਮ ਆਦਮੀ ਪਾਰਟੀ ਦੇ ਆਗੂਆਂ ਦੇ ਦਾਖਲੇ ਤੇ ਪੂਰਨ ਤਰ੍ਹਾਂ ਤੇ ਪਾਬੰਦੀ ਲਾਉਂਦਿਆਂ ਪਿੰਡਾਂ 'ਚ ਬੋਰਡ ਲਾਤੇ, ਬੈਨਰ ਲਾ ਦਿੱਤੇ ਨੇ। ਇਹ ਸਭ ਤੋਂ ਪਹਿਲਾਂ ਕਹਿੰਦੇ ਜੀ ਇਹ ਪਹਿਲ ਕਦਮੀ ਇਹਨਾਂ ਪਿੰਡਾਂ ਨੇ ਕੀਤੀ ਆ, ਕਿਉਂਕਿ ਇਹਨਾਂ ਪਿੰਡਾਂ ਦੀ ਜ਼ਮੀਨ ਪੰਜ ਸੌ ਏਕੜ ਦੇ ਕਰੀਬ ਇਹਦੇ ਵਿੱਚ ਆ ਰਹੀ ਆ। ਪਿੰਡ ਪੋਨਾ ਦੇ ਅਜਿਹੇ ਬੋਰਡ ਸਭ ਤੋਂ ਪਹਿਲਾਂ ਦੇਖਣ ਨੂੰ ਮਿਲੇ ਤੇ ਕਹਿੰਦੇ ਦਿਨ ਚੜ੍ਹਦੇ ਨੂੰ ਇਹਦੀ ਚਰਚਾ ਹੋਣ ਲੱਗ ਪਈ ਤੇ ਜਦ ਤੱਕ ਇਹਦੀ ਚਰਚਾ ਚੱਲਦੀ ਤਦ ਨੂੰ ਪਤਾ ਲੱਗਾ ਕਿ ਨਹੀਂ ਬਈ, ਨਾਲ ਦੇ ਦੂਸਰੇ ਪਿੰਡਾਂ ਦੇ ਵਿੱਚ ਵੀ ਅਜਿਹੇ ਬੋਰਡ ਲੱਗੇ ਹੋਏ ਨੇ। ਸੋ ਕਹਿੰਦੇ ਜੀ ਉਹ ਤੋਂ ਬਾਅਦ ਫਿਰ ਤਸਵੀਰਾਂ ਦੂਸਰੇ ਪਿੰਡਾਂ ਦੀ ਵੀ ਆਉਣ ਲੱਗ ਪਈਆਂ। ਬਕਾਇਦਾ ਤੌਰ ਤੇ ਇਹਦੇ ਉੱਤੇ ਲਿਖਿਆ ਹੋਇਆ, ਇਸ ਬੋਰਡ ਦੇ ਵਿਚਾਲੇ ਇੱਕ ਵੱਡਾ ਸਲੋਗਨ ਲਿਖਿਆ ਉਹਨਾਂ ਨੇ, kejriwal ਭਗਵੰਤ ਮਾਨ ਭਜਾਓ, ਪੰਜਾਬ ਬਚਾਓ। ਤੇ ਸੱਜੇ ਖੱਬੇ ਦੋਵੇਂ ਪਾਸੇ, ਇੱਕ ਪਾਸੇ kejriwal ਭੱਜਾ ਜਾਂਦਾ, ਇੱਕ ਪਾਸੇ ਭਗਵੰਤ ਮਾਨ ਭੱਜਾ ਜਾਂਦਾ ਦੀ ਫੋਟੋਆਂ ਲਾਈਆਂ ਤੇ ਵਿਚਾਲੇ ਲਿਖਿਆ ਆਮ ਆਦਮੀ ਪਾਰਟੀ ਦਾ ਕੋਈ ਵੀ ਲੀਡਰ ਹੈ ਪਿੰਡ ਜਗਰਾਉਂ, ਪੱਤੀ, ਮਲਕ ਦੇ ਵਿੱਚ ਆਉਣ ਦੀ ਮਨਾਹੀ ਹੈ ਜੀ। ਸੋ ਇਸੇ ਤਰ੍ਹਾਂ ਫਿਰ ਅਲੀਗੜ੍ਹ ਮਲਕ ਤੋਂ ਬਾਅਦ ਫਿਰ ਪੋਨਾ, ਇਹਨਾਂ ਪਿੰਡਾਂ 'ਚ ਇੱਦਾਂ ਦੇ ਬੋਰਡ ਲੱਗੇ ਨੇ। ਸੋ ਇਹ ਇਹ ਮੁੱਢਲੇ ਰੁਝਾਨ ਨੇ। ਇਹਦਾ ਮਤਲਬ ਇਹ ਤੋਂ ਸੰਕੇਤ ਸਪਸ਼ਟ ਹੈ ਕਿ ਪਿੰਡਾਂ ਦੇ ਲੋਕ ਇਸ ਗੱਲ ਤੋਂ ਹੁਣ ਬਿਲਕੁਲ ਕਲੀਅਰ ਨੇ ਕਿ ਅਸੀਂ ਇਸ ਨੀਤੀ ਤਹਿਤ ਜ਼ਮੀਨ ਨਹੀਂ ਦੇਣੀ। ਬੇਸ਼ੱਕ congress ਆਪਣੇ ਪੱਧਰ ਤੇ ਪ੍ਰਦਰਸ਼ਨ ਕਰ ਲਵੇ, ਬੇਸ਼ੱਕ ਅੱਜ ਵੀ akalidal ਦਾ ਵੱਡਾ ਧਰਨਾ ਮੋਹਾਲੀ ਖੇਤਰ 'ਚ ਲੱਗਿਆ, ਉਹ ਮੋਹਾਲੀ ਜਿਹਦੇ ਵਿੱਚ ਨਿਊ ਚੰਡੀਗੜ੍ਹ ਵਰਗਾ ਜਾਂ ਏਅਰਪੋਰਟ ਦੇ ਰੋਡ ਦੇ ਉੱਤੇ ਇੱਧਰ ਵਾਲਾ ਪਾਸਾ ਜਾਂ ਇਹ ਸਾਰਾ ਕੁਛ ਅਕਾਲੀਆਂ ਦੇ ਰਾਜ 'ਚ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਆਇਆ, ਫਿਰ congress ਨੇ ਵੀ ਇਸ ਨੂੰ ਅੱਗੇ ਵਧਾਇਆ।
ਤੇ ਉਹੀ ਹੁਣ ਕਹਿ ਰਹੇ ਨੇ ਜੀ ਕਿ ਨਹੀਂ, ਇਹ ਨੀਤੀ ਵਾਪਸ ਹੋਣੀ ਚਾਹੀਦੀ ਹੈ। ਤੇ ਆਮ ਆਦਮੀ ਪਾਰਟੀ ਉਹਨਾਂ ਨੂੰ ਆਧਾਰ ਵੀ ਬਣਾ ਰਹੀ ਹੈ ਕਿ ਦੇਖੋ ਜੀ, ਇਹ ਤਾਂ ਉਹ ਵੀ ਲੈ ਕੇ ਆਏ ਸੀ। ਕੱਲਾ ਕੱਲਾ ਲੀਡਰ ਲੱਗਿਆ ਝੂਠ ਬੋਲਣ ਇਸ ਗੱਲ ਦੇ ਉੱਤੇ ਕਿ ਵੀ ਹਾਂ, ਇਹ ਤਾਂ ਬਹੁਤ ਕਮਾਲ ਦੀ ਹੈ, ਤਾਂ ਕਿਸਾਨਾਂ ਦੇ ਹਿੱਤ ਦੀ ਹੈ। ਪਰ ਪੰਜਾਬ ਦਾ ਕਿਸਾਨ ਆਪਣੀ ਜ਼ਮੀਨ ਨੂੰ ਲੈ ਕੇ ਜਾਂ ਆਪਣੇ ਪਿੰਡ ਬਚਾਉਣ ਨੂੰ ਲੈ ਕੇ ਜਿਸ ਤਰ੍ਹਾਂ ਤਨਦੇਹੀ ਦੇ ਨਾਲ ਇਸ ਗੱਲ ਤੋਂ ਵਾਕਫ ਹੋ ਕੇ ਤੁਰ ਪਿਆ ਕਿ ਵੀ ਜੋ ਮਰਜ਼ੀ ਹੋ ਜਾਵੇ, ਜ਼ਮੀਨ ਨਹੀਂ ਦੇਣੀ। ਜੇ ਜ਼ਮੀਨ ਗਈ ਤਾਂ ਰੁਜ਼ਗਾਰ ਵੀ ਗਿਆ ਤੇ ਜਿਹੜੀ ਆਪਣੀ ਮਲਕੀਅਤ ਆ ਉਹ ਵੀ ਗਈ, ਤੇ ਇਹ ਇਕੱਲੇ ਖੇਤ ਜਾਂ ਕਿਸਾਨ ਜਾਂ ਜੱਟ ਨਹੀਂ ਉਜੜਨਗੇ, ਇਹ ਪੰਜਾਬ ਦੇ ਪਿੰਡ ਉਜੜ ਜਾਣਗੇ। ਜਿਹੜੀ ਇਹ ਸਮਝ ਪੈਦਾ ਹੋਈ ਆ, ਇੱਕ ਸੌ ਚੌਂਹਠ ਪੈਂਹਠ ਦੇ ਕਰੀਬ ਪਿੰਡ, ਪੈਂਹਠ ਹਜ਼ਾਰ ਏਕੜ ਦੇ ਕਰੀਬ ਜ਼ਮੀਨ, ਜਿਹਦੇ ਵਿੱਚੋਂ ਸਭ ਤੋਂ ਮੁੱਢ ਪਹਿਲਾਂ ਲੁਧਿਆਣਾ ਖੇਤਰ ਦੇ ਇਸ ਜਗਰਾਉਂ ਖੇਤਰ ਦੇ ਵਿੱਚ ਵੱਜ ਰਿਹਾ, ਜਿੱਥੇ ਤੇਈ ਚੌਵੀ ਹਜ਼ਾਰ ਏਕੜ ਜ਼ਮੀਨ ਲਈ ਜਾਣੀ ਆ। ਸੋ ਉਸ ਨੂੰ ਲੈ ਕੇ ਨਾ ਪਿੰਡਾਂ ਨੇ ਪਹਿਲ ਕਦਮੀ ਕਰਤੀ। ਦੂਸਰੇ ਪਾਸੇ ਮੈਂਬਰ ਪਾਰਲੀਮੈਂਟ ਆਮ ਆਦਮੀ ਪਾਰਟੀ ਦੇ ਮਾਲਵਿੰਦਰ ਕੰਗ, ਮਾਲਵਿੰਦਰ ਕੰਗ ਹੋਰੀ ਬੇਸ਼ੱਕ ਭਾਰਤੀ ਜਨਤਾ ਪਾਰਟੀ 'ਚ ਸੀ, ਉਹ ਤੋਂ ਪਹਿਲਾਂ ਉਹ ਯੂਥ ਲੀਡਰ ਰਹੇ ਨੇ ਜਾਂ ਵਿਦਿਆਰਥੀ ਲੀਡਰ ਰਹੇ ਨੇ, ਖਾਸ ਕਰ ਪੰਜਾਬ ਯੂਨੀਵਰਸਿਟੀ ਦੇ ਹਵਾਲੇ ਨਾਲ ਜੇ ਆਪਾਂ ਨੂੰ ਦੇਖੀਏ, ਹੈ ਨਾ। ਸੋ ਉੱਥੋਂ ਉਹਨਾਂ ਦਾ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਉਹਨਾਂ ਦਾ ਚੰਗਾ ਨਾਮਣਾ ਰਿਹਾ, ਉਸ ਵਿਦਿਆਰਥੀ ਲੀਡਰਸ਼ਿਪ ਚੋਂ ਨਿਕਲ ਕੇ ਆਏ। ਪਰ bjp ਤੋਂ ਉਹਨਾਂ ਨੇ ਸਰਗਰਮ ਸਿਆਸਤ ਦੀ ਸ਼ੁਰੂਆਤ bjp ਦੇ ਪੱਟ ਤੋਂ ਕੀਤੀ, ਤੇ ਪਰ ਜਿੱਦਾਂ ਹੀ ਤਿੰਨ ਖੇਤੀ ਕਾਨੂੰਨ ਦਾ ਮਸਲਾ ਆਇਆ, ਉਹਨਾਂ ਨੇ bjp ਦਾ ਸਾਥ ਛੱਡਿਆ, ਪਾਰਟੀ ਛੱਡ ਕੇ ਬਾਹਰ ਆਏ। ਇਸੇ ਉਮੀਦ ਨਾਲ ਲੋਕਾਂ ਨੇ ਉਹਨਾਂ ਦੇ ਇਸ ਟਵੀਟ ਨੂੰ ਦੇਖਿਆ ਕਿ ਬਈ ਮਾਲਵਿੰਦਰ ਕੰਗ ਨਰ ਬੰਦਾ ਨਿਕਲਿਆ, ਕਹਿੰਦੇ ਦੇਖੋ ਵੀ ਆਮ ਆਦਮੀ ਪਾਰਟੀ ਦੇ ਅੰਦਰ ਰਹਿ ਕੇ ਸਭ ਤੋਂ ਪਹਿਲਾਂ ਉਹਨੇ ਸਿਸਟਮ ਨੂੰ ਚੈਲੰਜ ਕੀਤਾ ਕਿ ਵੀ ਉਹਨੇ ਟਵੀਟ ਪਾ ਕੇ ਕਹਿਤਾ ਕਿ ਵੀ ਜੀ kejriwal ਤੇ ਭਗਵੰਤ ਮਾਨ ਜੀ ਨੂੰ ਚਾਹੀਦਾ ਕਿ ਉਹ ਕਿਸਾਨਾਂ ਦੀ ਰਾਏ ਲੈਣ, ਉਹਨਾਂ ਨਾਲ ਸਲਾਹ ਮਸ਼ਵਰਾ ਕਰਨ, ਜਥੇਬੰਦੀਆਂ ਨਾਲ ਗੱਲਬਾਤ ਕਰਨ, ਅਸੀਂ ਬਹੁਤ ਕੁਝ ਕੀਤਾ ਕਿਸਾਨਾਂ ਲਈ ਪੰਜਾਬ ਲਈ। ਉਹਨਾਂ ਨੇ ਕਿੰਨੀਆਂ ਚੀਜ਼ਾਂ ਵੀ ਗਿਣਾਈਆਂ, ਜਿੱਥੋਂ ਲੱਗਿਆ ਕਿ ਉਹ ਸਿੱਧਾ ਪਾਰਟੀ ਦੇ ਉਲਟ ਵੀ ਨਹੀਂ ਜਾ ਰਹੇ, ਪਾਰਟੀ ਦੇ ਅੰਦਰ ਰਹਿ ਕੇ ਆਪਣੀ ਗੱਲ ਰੱਖ ਰਹੇ ਨੇ। ਤੇ ਕੁਝ ਨੇ ਕੁਝ ਮਾਹਿਰਾਂ ਨੇ ਇਸ ਨੂੰ ਇਸ ਨਜ਼ਰੀਏ ਤੋਂ ਫੜਨ ਦੀ ਕੋਸ਼ਿਸ਼ ਕੀਤੀ ਕਿ ਕਿਤੇ ਆਮ ਆਦਮੀ ਪਾਰਟੀ ਦਾ ਯੂ ਟਰਨ ਲੈਣ ਤੋਂ ਪਹਿਲਾਂ ਟਰੈਕ ਸਾਫ਼ ਕਰਨ ਦਾ ਫਾਰਮੂਲਾ ਤਾਂ ਨਹੀਂ ਕਿ ਰਾਹ ਆਪਣੇ ਹੀ ਬਣਾ ਕੇ ਚੱਲੀ ਸੀ ਕਹੀ ਵੀ ਦੇਖੋ ਜੀ ਸਾਡੇ ਐਮਪੀ ਨੇ ਇੱਕ ਨੇ ਆਵਾਜ਼ ਚੁੱਕੀ, ਫਿਰ ਚਾਰ ਐਮਐਲਏ ਨੇ। ਸੱਚਾਈ ਤਾਂ ਇਹ ਆ ਕਿ ਆਮ ਆਦਮੀ ਪਾਰਟੀ ਦੀ ਪੰਜਾਬ ਦੀ ਸਮੁੱਚੀ ਲੀਡਰਸ਼ਿਪ, ਆਮ ਆਦਮੀ ਪਾਰਟੀ ਦੀ ਪੰਜਾਬ ਦੀ ਸਮੁੱਚੀ ਸਰਕਾਰ, ਸਮੁੱਚੇ ਐਮਐਲਏ, ਕੈਬਨਿਟ ਮੰਤਰੀ ਤੇ ਮੁੱਖ ਮੰਤਰੀ ਤੱਕ ਸਾਰੇ ਲੀਡਰ ਇਸ ਲੈਂਡ ਪੂਲਿੰਗ ਪਾਲਿਸੀ ਤੋਂ ਭੱਜਣਾ ਚਾਹੁੰਦੇ ਨੇ। ਉਹ ਕਹਿੰਦੇ ਵੀ ਇਹ ਗਲ ਪਾ ਲਿਆ ਅਸੀਂ ਫਾਹਾ, ਅਸੀਂ ਪਿੰਡਾਂ 'ਚ ਵੜਨ ਜੋਗੇ ਨਹੀਂ ਰਹਿਣਾ। ਇਹ ਉਹੀ ਗਲਤੀ ਜਿਹੜੀ ਨਰਿੰਦਰ modi ਨੇ ਤਿੰਨ ਖੇਤੀ ਕਾਨੂੰਨ ਲਿਆ ਕੇ ਕੀਤੀ ਸੀ। ਪਰ ਦਿੱਲੀ ਵਾਲੇ ਇਸ ਕਦਰ ਬਜਿੱਦ ਨੇ, ਫਿਰ ਤਾਂ ਇਹੀ ਮੰਨਿਆ ਜਾਊਗਾ ਨਾ, ਜੇ ਤੁਹਾਡੀ ਸਥਾਨਕ ਲੀਡਰਸ਼ਿਪ ਨਹੀਂ ਚਾਹੁੰਦੀ, ਉਹਦੇ ਬਾਵਜੂਦ ਵੀ ਤੁਸੀਂ ਇਸ ਨੂੰ ਲਿਆਉਣ ਦੇ ਲਈ ਕਾਹਲੇ ਹੋ, ਤਾਂ ਇਹਦਾ ਮਤਲਬ ਇਹੀ ਮੰਨਿਆ ਜਾਊਗਾ ਕਿ ਦਿੱਲੀ ਵਾਲੇ ਇੰਨੇ ਬਜਿੱਦ ਨੇ ਕਿ ਇਹਨੂੰ ਹਰ ਹੀਲੇ ਲਾਗੂ ਕਰਾਉਣਾ ਚਾਹੁੰਦੇ ਨੇ। ਤੇ ਜਦੋਂ ਉਹਨਾਂ ਦਾ ਮੈਂਬਰ ਪਾਰਲੀਮੈਂਟ ਬੋਲਦਾ ਤਦ ਲੱਗਦਾ ਕਿ ਇਹ ਇੱਕ ਕੜੀ ਸ਼ੁਰੂ ਹੋ ਰਹੀ ਹੈ, ਸ਼ਾਇਦ ਇਹ ਤੋਂ ਬਾਅਦ ਐਮਐਲਏ ਬੋਲਣਗੇ, ਫਿਰ ਮੰਤਰੀ ਬੋਲਣਗੇ, ਫਿਰ ਮੁੱਖ ਮੰਤਰੀ ਪੱਧਰ ਤੇ ਬੈਠਕ ਹੋਊਗੀ, ਫਿਰ ਲੈਂਡ ਪੂਲਿੰਗ ਪਾਲਿਸੀ ਵਾਪਸ ਲੈਣਗੇ ਵੀ ਕਿ ਠੀਕ ਆ, ਅਸੀਂ ਪੰਜਾਬ ਦਾ ਮਾਹੌਲ ਨਹੀਂ ਵਿਗਾੜਨਾ ਜੀ, ਜੇ ਤੁਸੀਂ ਨਹੀਂ ਚਾਹੁੰਦੇ ਅਸੀਂ ਵਾਪਸ ਲੈਣਾ। ਇਦਾਂ ਦੀ ਗੱਲ ਇੱਥੋਂ ਤੱਕ ਸੰਭਾਵਨਾਵਾਂ ਬਣ ਗਈਆਂ।
ਪਰ ਦਿਨ ਚੜ੍ਹਦਿਆਂ ਨੂੰ ਮਾਲਵਿੰਦਰ ਕੰਗ ਹੋਰਾਂ ਦੀ ਕਹਿੰਦੇ ਜੀ ਐਕਸ ਤੋਂ ਪੋਸਟ ਗਾਇਬ ਹੋ ਗਈ। ਕੁਝ ਨੇ ਇਸ ਨੂੰ ਇਸ ਨੁਕਤੇ ਤੋਂ ਦੇਖਣ ਦੀ ਕੋਸ਼ਿਸ਼ ਕੀਤੀ ਕਿਤੇ ਕਿ ਦੁਬਾਰਾ bjp 'ਚ ਜਾਣ ਦੀ ਕਵਾਇਦ ਤਾਂ ਨਹੀਂ, ਕਿ ਉਸ ਵਾਰ bjp ਨੇ ਕਿਸਾਨਾਂ ਦੇ ਖਿਲਾਫ ਮੁਖਾਲਫਤ ਕੀਤੀ ਸੀ, ਹੈ ਨਾ, ਝੰਡਾ ਚੱਕਿਆ ਸੀ ਤਾਂ ਉੱਧਰੋਂ ਆ ਗਏ, ਹੁਣ ਇਹਨਾਂ ਨੇ ਚੱਕਿਆ ਤਾਂ ਇੱਧਰੋਂ ਚਲੇ ਜਾਣਗੇ ਵਾਪਸ, ਕਿਤੇ ਉੱਧਰ ਜਾਣ ਦੀ ਤਿਆਰੀ ਤਾਂ ਨਹੀਂ। ਪਰ ਜਿੱਦਾਂ ਹੀ ਉਹਨਾਂ ਨੇ ਹੁਣੇ ਵਾਪਸ ਲਈ ਤਾਂ ਤੋਂ ਲੱਗਿਆ ਕਿ ਨਹੀਂ, ਪਾਰਟੀ ਦਾ ਗਲਬਾ ਉਹਨਾਂ ਤੇ ਪੈ ਗਿਆ। ਹੁਣ ਮੈਂਬਰ ਪਾਰਲੀਮੈਂਟ ਨੇ, ਕਿਤੇ ਜਿਮਨੀ ਚੋਣ ਤਾਂ ਨਹੀਂ ਕਰਾ ਲੂਗੀ ਆਮ ਆਦਮੀ ਪਾਰਟੀ ਤੋਂ ਅਸਤੀਫਾ ਲੈ ਸਕਦੀ ਹੈ? ਉਹ ਦੇ ਸਕਦੇ ਅਸਤੀਫਾ, ਪਾਰਟੀ ਛੱਡਣਗੇ? ਇਹ ਸਵਾਲ ਅਜੇ ਖੜੇ ਹੋ ਗਏ ਕਿਉਂਕਿ ਫੋਨ ਸਵੇਰ ਦਾ ਬੰਦ ਆ। ਚਲੋ ਕਹਿ ਸਕਦੇ ਹਾਂ ਕਿ ਸੈਸ਼ਨ ਹੈ ਜੀ, ਸੈਸ਼ਨ 'ਚ ਹਾਜ਼ਰੀ ਭਰਨੀ ਹੈ, ਉਹ ਬਹਿਸ ਸਭ ਨੇ ਸੁਣੀ ਹੈ ਉੱਥੇ ਕਿ ਹੁਣ ਰਾਜਨਾਥ ਸਿੰਘ ਬੋਲੇ, ਫਿਰ ਬਾਕੀ ਮੰਤਰੀ ਬੋਲੇ, ਕਿਰਨ ਰਿਜਾਜੂ ਬੋਲ ਰਹੇ ਨੇ ਜੀ, ਇਹਨਾਂ ਵਿੱਚ ਜੀ ਵਿਦੇਸ਼ ਮੰਤਰੀ ਦੀ ਵੀ ਗੱਲ, ਅਮਿਤ ਸ਼ਾਹ, ਸਾਰਿਆਂ ਦੀ। ਇਹ ਸੋਲਾਂ ਘੰਟੇ ਚੱਲਣੀ ਹੈ। ਵੈਸੇ ਅੱਜ ਬਾਅਦ ਦੁਪਹਿਰ ਸ਼ੁਰੂ ਹੁੰਦੀ ਹੈ ਚਰਚਾ, ਪਹਿਲਾਂ ਹੰਗਾਮਾ ਰਹਿੰਦਾ। ਉਹ ਕਹਿੰਦੇ ਗਰੰਟੀ ਦਿਓ, ਵਿਰੋਧੀ ਧਿਰ ਵਾਲੇ ਕਹਿੰਦੇ ਕਿ ਬਿਹਾਰ ਵਾਲੇ ਮਸਲੇ ਤੇ ਆਉਂਗੇ, ਉਹਦੇ ਤੇ ਆਉਣ ਨੂੰ ਤਿਆਰ ਨਹੀਂ ਅਜੇ ਕੇਂਦਰ। ਸੋ ਇਸ ਲਈ ਖਿੱਚੋਤਾਣ ਦੇ ਵਿਚਾਲੇ ਹੈ ਨਾ, ਚਲੋ ਇਹ ਮੁੱਦਾ ਮਤਲਬ ਕਿ ਚੱਲ ਗਿਆ ਕਿ ਹਾਂ ਚਰਚਾ ਸ਼ੁਰੂ ਹੋ ਗਈ ਮਿਸ਼ਨ ਸਿੰਦੂਰ ਤੇ, ਪਰ ਸਵਾਲ ਪੰਜਾਬ ਦੀ ਲੈਂਡ ਪੂਲਿੰਗ ਪਾਲਿਸੀ ਤੇ ਵੱਡਾ ਬਣ ਗਿਆ। ਇੱਕ ਪਾਸੇ ਪੰਜਾਬ ਦੇ ਪਿੰਡ ਇਕਜੁੱਟ ਹੋ ਰਹੇ ਨੇ, ਦੂਸਰੇ ਪਾਸੇ ਜਥੇਬੰਦੀਆਂ ਹੈ, ਅੰਮ੍ਰਿਤਸਰ ਦੇ ਖੇਤਰ ਦੇ ਵਿੱਚ ਪੰਨੂ ਪੰਧੇਰ ਨਾਲੋਂ ਵੱਡਾ ਇਕੱਠ ਕੀਤਾ ਗਿਆ ਇਸ ਦੇ ਖਿਲਾਫ। ਮਤਲਬ ਜਿਹੜੇ ਖੇਤਰਾਂ ਦੀ, ਜਿਹੜੇ ਪਿੰਡਾਂ ਦੀ, ਜਿਹੜੇ ਇਲਾਕਿਆਂ ਦੀ ਜ਼ਮੀਨ ਇਸ ਲੈਂਡ ਪੂਲਿੰਗ 'ਚ ਨਹੀਂ ਆ ਰਹੀ, ਉਹ ਵੀ ਨੰਗੇ ਧੜ ਸਾਹਮਣੇ ਆ ਗਏ ਨੇ, ਉਹ ਵੀ ਧਰਾਤਲ ਤੇ ਆ ਗਏ। ਇਹਦਾ ਮਤਲਬ ਸਮੁੱਚੇ ਪੰਜਾਬ ਦੀ ਲੜਾਈ ਬਣ ਗਈ ਆ। ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਨੂੰ, ਲੀਡਰਸ਼ਿਪ ਨੂੰ ਜਾਂ ਤਾਂ ਆਪਣੀ ਐਨਕ ਬਦਲਣ ਦੀ ਲੋੜ ਆ, ਜਾਂ ਆਪਣੀ ਕੰਨਾਂ ਦੀ ਮਸ਼ੀਨ ਨਵੀਂ ਲਵਾ ਲੈਣੀ ਚਾਹੀਦੀ ਆ, ਜਾਂ ਆਪਣੇ ਸਮਝ ਦਾ ਆਪਰੇਸ਼ਨ ਕਰਾ ਲੈਣਾ ਚਾਹੀਦਾ ਕਿ ਜਿਨ੍ਹਾਂ ਨੂੰ ਦਿਖ ਵੀ ਨਹੀਂ ਰਿਹਾ, ਸੁਣ ਵੀ ਨਹੀਂ ਰਿਹਾ, ਸਮਝ ਵੀ ਨਹੀਂ ਆ ਰਿਹਾ ਕਿ ਪੰਜਾਬ ਕਿਸ ਪਹਿਲੂ ਦੇ ਉੱਤੇ ਇਸ ਇਸ ਮਸਲੇ ਨੂੰ, ਤੁਹਾਡੀ ਇਸ ਪਾਲਿਸੀ ਨੂੰ ਲੈ ਕੇ ਕਿਸ ਤਰ੍ਹਾਂ ਸੋਚ ਰਿਹਾ, ਕਿਸ ਤਰ੍ਹਾਂ ਸਮਝ ਰਿਹਾ। ਸੋ ਪਿੰਡ ਬਚਾਉਣ ਦੀ ਮੁਹਿੰਮ ਇੱਕ ਵਾਰ ਤੁਰੀ ਹੈ, ਖੇਤ ਬਚਾਉਣ ਦੀ ਮੁਹਿੰਮ ਇੱਕ ਵਾਰ ਤੁਰੀ ਹੈ ਤੇ ਇਹਦੇ ਵਿੱਚ ਮੰਨਿਆ ਜਾ ਰਿਹਾ ਕਿ ਅੱਜ ਨਹੀਂ ਤਾਂ ਕੱਲ੍ਹ ਨੂੰ ਇਹ ਲੈਂਡ ਪੂਲਿੰਗ ਪਾਲਿਸੀ ਵਾਪਸ ਲੈਣੀ ਪਊਗੀ। ਅੱਜ ਤੁਸੀਂ ਮਾਲਵਿੰਦਰ ਕੰਗ ਦੀ ਪੋਸਟ ਤਾਂ ਡਿਲੀਟ ਕਰਾਤੀ, ਪਰ ਕੱਲ੍ਹ ਨੂੰ ਜਦੋਂ ਪੂਰਾ ਪੰਜਾਬ ਤੁਹਾਡੇ ਮੂਹਰੇ ਖੜਾ ਹੋਊਗਾ ਫਿਰ ਕਿੱਥੇ ਨੂੰ ਭੱਜਣਾ? ਇਹ ਦੇਖ ਲਿਓ, ਭੱਜਦਿਆਂ ਨੂੰ ਵਾਹਣ ਬਰਾਬਰ ਨੇ। ਮਸਲਾ ਬਹੁਤ ਗੰਭੀਰ ਹੈ। ਰਾਜਸਥਾਨ ਦੇ ਜੈਪੁਰ ਦੇ ਵਿੱਚ ਜੁਡੀਸ਼ੀਅਲ ਨੂੰ ਲੈ ਕੇ ਜੁਡੀਸ਼ੀਅਲ ਪੇਪਰ ਦੀ ਇੱਕ ਤਿਆਰੀ ਸੀ। ਜੱਜ ਦੀ ਪੋਸਟ ਦੇ ਲਈ ਪੇਪਰ ਲਿਆ ਗਿਆ, ਪ੍ਰੀਖਿਆ ਹੋਈ। ਉਸ ਪ੍ਰੀਖਿਆ ਦੇ ਵਿੱਚ ਜਿਹੜੇ ਵਿਦਿਆਰਥੀਆਂ ਨੇ ਭਾਗ ਲੈਣਾ ਸੀ, ਉਹ ਗੇਟ ਤੇ ਆਪਣਾ ਰੋਲ ਨੰਬਰ ਲੈ ਕੇ, ਆਪਣੇ ਦਸਤਾਵੇਜ਼ ਲੈ ਕੇ ਜਦੋਂ ਪੇਸ਼ ਹੁੰਦੇ ਨੇ, ਤਦ ਇੱਕ ਸਿੱਖ ਨੌਜਵਾਨ ਬੇਟੀ ਨੂੰ, ਇੱਕ ਸਿੱਖ ਪਹਿਰਾਵੇ ਵਾਲੀ ਕੁੜੀ ਨੂੰ ਇਹ ਕਹਿ ਕੇ ਰੋਕ ਲਿਆ ਜਾਂਦਾ ਕਿ ਤੂੰ ਕੜਾ ਪਾ ਕੇ, ਸ਼੍ਰੀ ਸਾਹਿਬ ਪਾ ਕੇ ਅੰਦਰ ਪੇਪਰ 'ਚ ਨਹੀਂ ਬੈਠ ਸਕਦੀ।
ਤੇ ਉਹਦੀ ਵੀਡੀਓ ਆਉਂਦੀ ਹੈ, ਉਹ ਵੀਡੀਓ ਬਣਾਈ ਬਣਾ ਕੇ ਬਾਅਦ ਚੋਂ ਪੋਸਟ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਹੰਗਾਮਾ ਹੁੰਦਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਤੇ ਦੂਸਰੇ ਪਾਸੇ ਮਤਲਬ ਕਿ ਜਥੇਦਾਰ ਸਾਹਿਬਾਨ, ਇਹ ਸਾਰੀਆਂ ਧਿਰਾਂ ਇਸ ਮਸਲੇ ਦੇ ਉੱਤੇ ਸਾਹਮਣੇ ਆ ਜਾਂਦੀਆਂ ਕਿ ਤਰੀਕਾ ਕਾਰ ਕੀ। ਹੁਣ ਦੇਸ਼ ਦੇ ਸੰਵਿਧਾਨ ਦੇ ਹਵਾਲੇ ਨਾਲ ਇਹ ਗੱਲ ਸਪਸ਼ਟ ਹੈ ਕਿ ਵੀ ਸਿੱਖ ਭਾਈਚਾਰੇ ਦੀ ਆ ਮਰਿਆਦਾ ਹੈ ਤੇ ਉਹਨਾਂ ਦੇ ਲਈ ਜਿਹੜੇ ਅੰਮ੍ਰਿਤਧਾਰੀ ਨੇ ਉਹਨਾਂ ਦੇ ਲਈ ਇਹ ਬਕਾਇਦਾ ਤੌਰ ਤੇ ਜਿਹੜਾ ਘੱਟ ਗਿਣਤੀ ਕਮਿਸ਼ਨ ਬਣਿਆ ਉਹਦੇ ਵੱਲੋਂ ਵੀ ਇਹ ਜਾਣਕਾਰੀ ਸਾਰੇ ਵਿਭਾਗੀ ਤੌਰ ਦੇ ਉੱਤੇ ਇਤਲਾਹ ਹੈ ਕਿ ਵੀ ਜਦੋਂ ਵੀ ਕਦੇ ਮਤਲਬ ਇੱਦਾਂ ਦਾ ਮਸਲਾ ਹੋਵੇ ਤਾਂ ਇਹ ਰੋਕਿਆ ਨਹੀਂ ਜਾਂਦਾ। ਠੀਕ ਹੈ, ਕਈ ਪਹਿਲੂਆਂ ਤੇ ਸਾਈਜ਼ ਤੈਅ ਹੈ ਹੈ ਨਾ, ਪਰ ਘੱਟੋ ਘੱਟ ਇਸ ਚੀਜ਼ ਤੋਂ ਸਾਰੀ ਤਰ੍ਹਾਂ ਵਾਕਫ ਨੇ ਕਿ ਸਿੱਖੀ ਦੇ ਵਿੱਚ ਕੜਾ ਹੈ ਜਾਂ ਜਿਹੜੇ ਅੰਮ੍ਰਿਤਧਾਰੀ ਨੇ ਉਹਨਾਂ ਲਈ ਕਿਰਪਾਨ, ਇਵਨ ਪੰਜਾਬੀ ਸਾਰੀ ਲਗਭਗ ਮਤਲਬ ਕੜਾ ਤਾਂ ਪਾਉਂਦੇ ਹੀ ਨੇ, ਹੈ ਨਾ। ਸੋ ਇਸ ਤਰੀਕਾਕਾਰ ਦੇ ਵੀ ਸਵਾਲ ਹੈ ਕਿ ਬਾਰ-ਬਾਰ ਇਹ ਮਸਲਾ ਕਿਉਂ ਸਾਹਮਣੇ ਆਉਂਦਾ, ਹਰ ਵਾਰ ਇਸ ਪਹਿਲੂ ਦੇ ਉੱਤੇ ਕਿਉਂ ਮਸਲਾ ਬਣਦਾ? ਰਾਜਸਥਾਨ ਪੰਜਾਬ ਦੇ ਨਾਲ ਲੱਗਦਾ ਸੂਬਾ ਹੈ, ਵੱਡੀ ਗਿਣਤੀ 'ਚ ਸਿੱਖ ਪਰਿਵਾਰ, ਕਿਸਾਨ ਪਰਿਵਾਰ, ਪੰਜਾਬੀ ਪਰਿਵਾਰ ਉੱਥੇ ਵੱਸਦੇ ਨੇ ਤੇ ਜਦੋਂ ਪੇਪਰਾਂ ਦੇ ਲਈ ਅਜਿਹਾ ਵਿਧਾਨ ਬਣਾਇਆ ਜਾਂਦਾ ਹੈ ਕਿ ਉੱਥੇ ਕੋਈ ਜਦੋਂ ਬਾਕੀ ਚੀਜ਼ਾਂ ਲਿਖੀਆਂ ਜਾਂਦੀਆਂ ਉਹਦੇ ਵਿੱਚ ਕਿ ਜੀ ਪੇਪਰ ਦੇ ਦੌਰਾਨ ਅੰਦਰ ਤੁਸੀਂ ਪੈਨ ਡਰਾਈਵ ਨਹੀਂ ਲਿਜਾ ਸਕਦੇ ਜੀ, ਮੋਬਾਈਲ ਨਹੀਂ ਲਿਜਾ ਸਕਦੇ ਜੀ, ਪਾਣੀ ਵਾਲੀ ਬੋਤਲ ਪਾਰਦਰਸ਼ੀ ਚਾਹੀਦੀ ਹੈ ਜੀ, ਇਹ ਸਾਰੀਆਂ ਚੀਜ਼ਾਂ ਜੋ ਲਿਖੀਆਂ ਜਾਂਦੀਆਂ ਉੱਥੇ ਨਾਲੇ ਵੀ ਲਿਖਿਆ ਜਾਣਾ ਚਾਹੀਦਾ ਕਿ ਧਾਰਮਿਕ ਤੌਰ ਤੇ ਆ ਚਿੰਨ੍ਹ ਜੇ ਹੋਣਗੇ ਤਾਂ ਉਹਨਾਂ ਦੀ ਆਹ ਮਰਿਆਦਾ ਹੋਊਗੀ ਜੀ, ਇੰਨਾ ਸਾਈਜ਼ ਹੋਊਗਾ ਜੀ, ਉਹ ਸਾਰਾ ਕੁਝ ਜੋ ਤੁਸੀਂ ਸਿੱਖ ਸੰਸਥਾ ਐਸ ਜੀ ਪੀ ਸੀ ਨਾਲ, ਦਿੱਲੀ ਕਮੇਟੀ ਨਾਲ, ਜਿੱਥੋਂ ਵੀ ਤੁਸੀਂ ਉਸ ਸੰਬੰਧਿਤ ਗੁਰੂ ਘਰਾਂ ਦੀ ਕਮੇਟੀਆਂ ਨਾਲ ਰਾਬਤਾ ਕਰਕੇ ਇਸ ਨੂੰ ਬਣਾ ਸਕਦੇ ਸੀ। ਕਿੱਡੀ ਕੁ ਮਸਲਾ। ਜਾਂ ਤਾਂ ਇਹ ਹੋਵੇ ਕਿ ਕਿਸੇ ਹੋਰ ਮੁਲਕ 'ਚ ਤਾਂ ਵੀ ਕਹਿ ਲਓ, ਤੇ ਦੂਸਰੇ ਮੁਲਕ ਵੀ ਇਸ ਗੱਲ ਨੂੰ ਸਮਝਣ ਲੱਗ ਪਏ, ਤੇ ਅਜੇ ਸਾਡੇ ਮੁਲਕ 'ਚ ਇਹ ਗੱਲ ਕਿਉਂ ਨਹੀਂ ਸਪਸ਼ਟ ਹੋ ਪਾ ਰਹੀ? ਇਹ ਸਵਾਲ ਬਹੁਤ ਗੰਭੀਰ। ਹੁਣ ਹੋਇਆ ਕੀ ਕਿ ਉਹ ਜਦੋਂ ਵੀਡੀਓ ਸਾਹਮਣੇ ਆ ਗਈ, ਵੀਡੀਓ ਤੋਂ ਬਾਅਦ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਨੋਟਿਸ ਲਿਆ, ਖੁਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਨੋਟਿਸ ਲਿਆ, ਇੱਥੋਂ ਤੱਕ ਕਿ akalidal ਦੇ ਲੀਡਰ ਸੁਖਬੀਰ ਸਿੰਘ ਬਾਦਲ ਨੇ ਨੋਟਿਸ ਲਿਆ ਤੇ ਹੋਰ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਨੇ ਦਾ ਨੋਟਿਸ ਲਿਆ, ਸਿੱਖ ਸੰਸਥਾਵਾਂ ਨੇ, ਸਿੱਖ ਵਿਦਵਾਨਾਂ ਨੇ ਤੇ ਸਵਾਲ ਖੜਾ ਕੀਤਾ ਕਿ ਬਾਰ-ਬਾਰ ਕਿਉਂ ਭਾਰਤ ਵਰਗੇ ਮੁਲਕ ਦੇ ਵਿੱਚ ਇਹ ਘਟਨਾਵਾਂ ਬਾਰ-ਬਾਰ ਕਿਉਂ? ਕੀ ਇਹ ਇੰਨਾ ਅਣਜਾਣਪਣਾ ਹੈ ਕਿ ਅੱਜ ਦੇ ਸੋਸ਼ਲ ਮੀਡੀਆ ਦੇ ਯੁੱਗ ਦੇ ਵਿੱਚ, ਅੱਜ ਦੀ ਟੈਕਨੋਲੋਜੀ ਦੇ ਯੁੱਗ ਦੇ ਵਿੱਚ ਇਸ ਗੱਲ ਤੋਂ ਅਧਿਆਪਕ, ਡਿਊਟੀ ਤੇ ਕਰਮਚਾਰੀ, ਪ੍ਰਬੰਧਕ ਟੀਮ, ਕਾਲਜ ਵਾਲੇ ਜਾਣੂ ਨਾ ਹੋਣ? ਜਾਂ ਇੱਕ ਤੈਅ ਏਜੰਡਾ ਹੈ, ਤੈਅ ਸਾਜ਼ਿਸ਼ ਹੈ, ਇਹਦੇ ਪਿੱਛੇ ਕੋਈ ਲੁਕਵੀਂ ਰਾਜਨੀਤੀ, ਲੁਕਵਾਂ ਫਿਰਕੂਵਾਦ ਹੈ, ਕੋਈ ਫਸਾਦ ਹੈ, ਕੋਈ ਭੜਕਾਹਟ, ਕੋਈ ਹੈ, ਇਹ ਕਿਹੜਾ ਕਾਰਨ ਹੈ? ਫਿਰ ਸਵਾਲ ਤਾਂ ਬਣੂਗਾ ਕਿ ਇਹਦੇ ਵਿੱਚੋਂ ਕੀ ਕੱਢਣਾ ਚਾਹੁੰਦੀਆਂ ਰਾਜਨੀਤਿਕ ਪਾਰਟੀਆਂ ਜਾਂ ਸੱਤਾਧਾਰੀ ਧਿਰਾਂ ਕਿ ਗਲਤੀ ਬਾਰ-ਬਾਰ ਕਿਉਂ ਹੁੰਦੀ ਹੈ? ਆਪਾਂ ਮੰਨ ਵੀ ਲਈਏ ਕਿ ਇਹਦੇ ਪਿੱਛੇ ਕੋਈ ਮਨਸ਼ਾ ਨਹੀਂ, ਜਿਵੇਂ ਪੰਜਾਬ ਦੇ ਵਿੱਚ ਆਪਾਂ ਗੱਲ ਕਰ ਰਹੇ ਹਾਂ ਨਾ, ਕਿ ਇਨ੍ਹੀਂ ਦਿਨੀਂ ਐਨਕਾਊਂਟਰ ਵਾਲਾ ਪਹਿਲੂ ਹੈ ਕਿ ਜੀ ਅਸੀਂ ਮੁਜਰਮ ਫੜ ਲਏ ਜੀ, ਉਹਨਾਂ ਤੋਂ ਜੀ ਹਥਿਆਰ ਬਰਾਮਦਗੀ ਲਈ ਲੈ ਕੇ ਗਏ ਜੀ, ਹਥਿਆਰ ਬਰਾਮਦ ਕਰਦੇ ਉਹਨਾਂ ਨੇ ਸਾਡੇ ਤੇ ਵਾਰ ਕਰਤਾ ਜੀ, ਭੱਜਣ ਦੀ ਕੋਸ਼ਿਸ਼ ਕੀਤੀ ਸੀ ਗੋਲੀ, ਮਤਲਬ ਪੁਲਿਸ ਦੀ ਕਸਟਡੀ ਦੇ ਵਿੱਚ ਬੰਦੇ ਹੋਣ ਤੇ ਬਾਰ-ਬਾਰ ਇਹ ਹੋਵੇ ਤਾਂ ਸਵਾਲ ਆਉਂਦਾ ਕਿ ਬਾਰ-ਬਾਰ ਗਲਤੀ ਕਿਵੇਂ ਹੋ ਰਹੀ ਹੈ? ਇਹਦਾ ਮਤਲਬ ਇਹਦੇ ਪਿੱਛੇ ਕੋਈ ਸ਼ਰਾਰਤ ਕੰਮ ਕਰਦੀ ਹੈ। ਬਿਲਕੁਲ ਉਸੇ ਤਰ੍ਹਾਂ ਜੇ ਇਹ ਮਾਮਲਾ ਬਾਰ-ਬਾਰ ਆਉਂਦਾ ਹੈ, ਹਰ ਤਿਮਾਹੀ ਛਮਾਹੀ ਛੇ ਮਹੀਨੇ ਦੋ ਮਹੀਨੇ ਬਾਅਦ ਕਿਤੇ ਨਾ ਕਿਤੇ ਪੇਪਰ ਦੇ ਬਾਹਰ ਆ ਜਾਂਦਾ ਹੈ, ਇਹਦਾ ਮਤਲਬ ਉਹਨੂੰ ਦਰੁਸਤ ਕਰਨ ਦੀ ਕੋਸ਼ਿਸ਼ ਹੀ ਨਹੀਂ ਹੋ ਰਹੀ, ਬਾਰ-ਬਾਰ ਉਸ ਨੂੰ ਦੁਹਰਾਇਆ ਜਾ ਰਿਹਾ। ਨਹੀਂ ਤਾਂ ਇੱਕ ਵਾਰ ਤੋਂ ਬਾਅਦ ਇਹ ਸਾਰੇ ਵਿਭਾਗਾਂ ਨੂੰ ਜਿੰਨੇ ਪੇਪਰ ਲੈਂਦੇ ਨੇ, ਜਿਹੜੇ ਜਿਹੜੇ ਅਥਾਰਟੀਆਂ ਨੇ, ਯੂਨੀਵਰਸਿਟੀਆਂ ਨੇ, ਕੈਂਪਸ ਨੇ, ਕਾਲਜ ਨੇ, ਜਿੱਥੇ ਜਿੱਥੇ ਪੇਪਰ ਹੁੰਦੇ ਨੇ, ਉਹਨਾਂ ਨੂੰ ਚਿੱਠੀਆਂ ਚਲੀਆਂ ਜਾਣ, ਦੁਬਾਰਾ ਕਦੇ ਗਲਤੀ ਨਾ ਹੋਵੇ। ਚਲੋ ਇਹ ਤੋਂ ਵੀ ਅੱਗੇ ਇਹਨਾਂ ਦੇ ਨਾਲ ਨਾਲ ਇਹ ਤਾਂ ਧਾਰਮਿਕ ਚਿੰਨ੍ਹ ਆ ਗਏ, ਸਿੱਖੀ ਨਾਲ ਸੰਬੰਧਿਤ ਮਸਲਾ ਆ ਗਿਆ। ਕਈ ਵਾਰ ਦੇਖਿਆ ਕਿ ਕੁੜੀਆਂ ਦੀਆਂ ਉਂਗਲਾਂ 'ਚ ਪਾਈਆਂ ਹੋਈਆਂ ਮੁੰਦਰੀਆਂ, ਛੱਲੇ ਉੱਥੇ ਕੱਟਣੇ ਪੈਂਦੇ ਨੇ। ਉਹ ਕੱਟਣ ਵਾਲਾ ਬੰਦਾ ਤਾਂ ਬੁਲਾਇਆ ਹੁੰਦਾ, ਕਟਰ ਵਾਲਾ, ਆ ਕੰਨਾਂ 'ਚੋਂ ਕਾਂਟੇ ਲਾਹ ਦਿਓ ਜੀ, ਹੈ ਨਾ ਜੀ, ਆਹ ਲੋਕਟ ਲਾਹ ਦਿਓ ਜੀ, ਆਹ ਸਾਰਾ ਕੁਛ। ਉਹ ਜੇ ਨਹੀਂ ਨਿਕਲਦੀ ਉਂਗਲੀ 'ਚੋਂ ਤਾਂ ਕੱਟਰ ਵਾਲੇ ਬੰਦੇ ਵੀ ਬੁਲਾਏ ਹੁੰਦੇ, ਉਹਦਾ ਪ੍ਰਬੰਧ ਹੈਗਾ। ਪਰ ਇੱਕ ਕਾਗਜ਼ ਤੇ ਤੁਹਾਡੇ ਕੋਲ ਸਹੀ ਸੂਚੀ ਦਾ ਪ੍ਰਬੰਧ ਜਾਂ ਸਹੀ ਜਾਣਕਾਰੀ ਦਾ ਪ੍ਰਬੰਧ ਨਹੀਂ ਹੁੰਦਾ। ਦੂਸਰਾ, ਹੁਣ ਇਹ ਪੇਪਰ ਹੋ ਚੁੱਕਿਆ ਤੇ ਉਸ ਬੱਚੀ ਦਾ ਵੀਡੀਓ ਵਾਇਰਲ ਹੋਣ ਤੋਂ ਬਾਅਦ ਜਥੇਦਾਰ ਸਾਹਿਬ ਬੋਲ ਰਹੇ ਨੇ, ਐਸਜੀਪੀਸੀ ਬੋਲ ਰਹੀ ਆ, ਲਾਲਪੁਰਾ ਜੀ ਕਹਿ ਰਹੇ ਨੇ ਦੇਖਿਓ ਜੀ ਤੁਹਾਡੇ ਕੋਲ, ਉਹਨਾਂ ਕੋਲ ਵੀ ਸੁਨੇਹਾ ਪਹੁੰਚ ਗਿਆ ਜੀ, ਉਹ ਘੱਟ ਗਿਣਤੀ ਕਮਿਸ਼ਨ ਦੇ ਨੇ, ਮੀਡੀਆ 'ਚ ਗੱਲ ਆ ਗਈ, ਆਪਾਂ ਤੁਸੀਂ ਗੱਲ ਕਰ ਰਹੇ ਹਾਂ। ਪਰ ਉਹਦਾ ਕਰੀਅਰ, ਉਹਦਾ ਹੱਲ ਜੀ, ਜਿਹੜਾ ਉਹਨੇ ਪੇਪਰ ਦੇਣਾ ਸੀ ਉਹਦਾ ਕੀ ਬਣਿਆ ਜੀ? ਨਹੀਂ ਜਨਾਬ, ਉਹਦਾ ਕੋਈ ਜਵਾਬ ਨਹੀਂ। ਫਿਰ ਕੀ ਅਜਿਹਾ ਕੋਈ ਪ੍ਰਬੰਧ ਨਹੀਂ ਹੋ ਸਕਦਾ ਕਿ ਜਿਹੜੀ ਧਿਰਾਂ ਨੇ ਪੇਪਰ ਲੈਣਾ ਹੈ, ਜਿਨ੍ਹਾਂ ਨੂੰ ਇਹ ਨਿਯਮਾਵਲੀ ਆਉਂਦੇ ਨੇ ਕਿ ਜੀ ਆਹ ਅੰਦਰ ਲੈ ਕੇ ਨਹੀਂ ਜਾਣਾ, ਆਹ ਨਹੀਂ ਕਰਨਾ, ਉਹ ਨਹੀਂ ਕਰਨਾ, ਥੱਲੇ ਕਿਸੇ ਅਥਾਰਟੀ ਦਾ, ਕਿਸੇ ਸੰਸਥਾ ਦਾ, ਕਿਸੇ ਮਤਲਬ ਕਮੇਟੀ ਦਾ ਕੋਈ ਸੰਪਰਕ ਨੰਬਰ ਕਿ ਵੀ ਜਿਹੜੇ ਪੇਪਰ ਵਾਲੇ ਸੈਂਟਰ ਤੇ ਕੋਈ ਮਸਲਾ ਹੋਵੇ ਉਹ ਹੱਲ ਕਿਵੇਂ ਕਰਨਾ, ਉਹ ਜ਼ਿਲ੍ਹਾ ਵਾਈਜ਼ ਬਣਾਉਣਾ, ਸੂਬਾ ਵਾਈਜ਼ ਬਣਾਉਣਾ, ਕਿਵੇਂ ਤੈਅ ਕਰਨਾ, ਸਰਕਾਰ ਕੋਈ ਨਿਯਮ ਬਣਾਵੇ। ਇਸੇ ਤਰ੍ਹਾਂ ਵਿਦਿਆਰਥੀਆਂ ਦੇ ਰੋਲ ਨੰਬਰ ਦੇ ਉੱਤੇ ਵੀ ਕੋਈ ਉਸ ਕਮੇਟੀ ਦਾ ਨਾਮ ਥੋ ਪਤਾ ਕਿ ਤੁਰੰਤ ਮਾਮਲਾ ਮਾਮਲਾ ਕਿਵੇਂ ਹੱਲ ਕਰਨਾ, ਵੀ ਬੱਚਾ ਪੇਪਰ ਦੇਣੋਂ ਵਾਂਝਾ ਕਿਵੇਂ ਰਹਿ ਜਾਵੇ। ਜੇ ਉਸ ਨੂੰ ਇਹ ਹੱਕ ਹੈ ਆਪਣੇ ਧਰਮ ਦਾ ਪਾਲਣ ਕਰਨ ਦਾ, ਤਾਂ ਪੇਪਰ 'ਚ ਬੈਠਣ ਦਾ ਵੀ ਉਹਦਾ, ਤੇ ਪੇਪਰ ਦਾ ਸਾਲ ਬਰਬਾਦ, ਮਿਹਨਤ ਬਰਬਾਦ ਲਈ ਕੌਣ ਜ਼ਿੰਮੇਵਾਰ ਹੈ? ਸੋ ਬਿਲਕੁਲ ਇਹ ਘਟਨਾ ਉਸ ਸਮੇਂ ਚਰਚਾ ਚ ਆਉਂਦੀ ਹੈ ਜਦੋਂ ਪੀੜਤ ਧਿਰ ਸਾਹਮਣੇ ਲਿਆਉਂਦੀ ਹੈ। ਸਾਡਾ ਸਿਸਟਮ ਇਹਦੇ ਉੱਤੇ ਕਦੇ ਗੱਲ ਹੀ ਨਹੀਂ ਕਰਦਾ, ਸਿਸਟਮ ਇਹਦੇ ਬਾਰੇ ਦਰੁਸਤ ਹੀ ਨਹੀਂ ਹੋ ਪਾਉਂਦਾ। ਇਸ ਲਈ ਇਹ ਪਹਿਲੂ ਵੀ ਬਹੁਤ ਵੱਡਾ ਬਣਿਆ ਹੋਇਆ ਤੇ ਇਹਦੇ ਉੱਤੇ ਵੀ ਗੌਰ ਕਰਨੀ ਬਣਦੀ ਹੈ ਕਿ ਇਹਦੇ ਇੰਨੇ ਖਾਮੀਆਂ ਨੇ ਕਿ ਜਿਸ ਨੂੰ ਦਰੁਸਤ ਕਰਨ ਦੀ ਕੋਸ਼ਿਸ਼ ਨਹੀਂ ਹੋਈ। ਚਲੋ ਆਪਾਂ ਗੱਲ ਪਹਿਲਾਂ ਵੀ ਕਰ ਚੁੱਕੇ ਹਾਂ ਤੇ ਅੱਜ ਸੰਸਦ ਦੇ ਵਿੱਚ ਚੰਗਾ ਹੰਗਾਮੇਦਾਰ ਰਿਹਾ ਉਹ ਮਾਮਲਾ ਤੇ ਉਹਦੇ ਉੱਤੇ ਸਭ ਦੀ ਨਜ਼ਰ ਵੀ ਰਹੀ ਤੇ ਆਉਂਦੇ ਅਗਲੇ ਦਿਨ ਤੋਂ ਰਾਜ ਸਭਾ 'ਚ ਵੀ ਮੁੱਦਾ ਮਿਸ਼ਨ ਸੰਦੂਰ ਵਾਲਾ ਚੱਲਣਾ ਹੈ। ਤੇ ਉਧਰ ਬਿਹਾਰ ਵਾਲਾ ਮਸਲਾ ਬਹੁਤ ਗੰਭੀਰ ਹੈ। ਮਤਲਬ ਬਿਹਾਰ ਵਾਲਾ ਪਹਿਲੂ ਤਾਂ ਐਡਾ ਵੱਡਾ ਮੁੱਦਾ ਹੈ ਕਿ ਉਸ ਮਸਲੇ ਤੇ ਚੋਣ ਕਮਿਸ਼ਨ ਨੇ ਦਮ ਭਰਨ ਲੱਗ ਗਿਆ ਕਿ ਇਕਾਨਵੇਂ ਪ੍ਰਤੀਸ਼ਤ ਇਕਾਨਵੇਂ ਫੀਸਦੀ ਤੋਂ ਵੱਧ ਸਾਡੇ ਕੋਲ ਵੋਟਰ ਫਾਰਮ ਪਹੁੰਚ ਗਏ ਜੀ ਵੋਟਰਾਂ ਦੇ। ਕਮਾਲ ਹੈ ਵੀ ਕਿੰਨੇ ਲੋਕ ਪੰਜਾਬ 'ਚ ਨੇ, ਕਿੰਨੇ ਹਰਿਆਣੇ 'ਚ ਨੇ, ਕਿੰਨੇ ਹੋਰਨਾਂ ਸੂਬਿਆਂ 'ਚ ਨੇ, ਹੈਨਾ। ਉਹ ਬਿਹਾਰ ਵਾਲਿਆਂ ਦੀਆਂ ਵੋਟਾਂ ਦੇ ਫਾਰਮ ਵੀ ਤੁਹਾਡੇ ਕੋਲ ਪਹੁੰਚ ਗਏ। ਇੰਨਾ ਆਨਲਾਈਨ ਅਪਡੇਟ ਹੋ ਗਿਆ ਬਿਹਾਰ ਕਿ ਦੋ ਤਿੰਨ ਹਫ਼ਤਿਆਂ ਦੇ ਵਿੱਚ ਸਭ ਨੇ ਫਾਰਮ ਭਰਤੇ, ਇਕਾਨਵੇਂ ਫੀਸਦੀ ਚੋਣ ਕਮਿਸ਼ਨ ਕਹਿੰਦਾ। ਇਹਦਾ ਮਤਲਬ ਇੱਥੋਂ ਹੀ ਮੁਸਕ ਆਉਂਦੀ ਹੈ ਕਿ ਵੀ ਇਹਦਾ ਮਤਲਬ ਕੋਈ ਸ਼ੰਕਾ ਸ਼ੁਬਾ ਹੈਗਾ ਇਸ। ਸੋ ਕਹਿੰਦੇ ਜੀ ਸੱਤ ਕਰੋੜ ਚੌਵੀ ਲੱਖ ਵੋਟਰਾਂ ਨੇ, ਮਤਲਬ ਕਹਿੰਦੇ ਲਗਭਗ ਇਕਾਨਵੇਂ ਪੁਆਇੰਟ ਸੱਤਰ ਫੀਸਦੀ ਬਿਹਾਰ ਦੇ ਵੋਟਰਾਂ ਨੇ ਆਪਣੇ ਜੀ ਕਹਿੰਦੇ ਚੋਣ ਸੁਧਾਈ ਵਾਲੇ ਗਿਣਤੀ ਵਾਲੇ ਫਾਰਮ ਭਰ ਕੇ ਆਨਲਾਈਨ ਸਾਨੂੰ ਉਪਲਬਧ ਕਰਾਤੇ। ਚੋਣ ਕਮਿਸ਼ਨ ਨੇ ਦਮ ਭਰਿਆ। ਚਲੋ ਇਹਦੇ ਤੇ ਸੁਣਵਾਈ ਸੁਪਰੀਮ ਕੋਰਟ ਦੇ ਵਿੱਚ ਹੈਗੀ ਹੈ ਤੇ ਖਾਸੀਆਂ ਸਖਤ ਟਿੱਪਣੀਆਂ ਝਾੜਾਂ ਝੂੜਾਂ ਵੀ ਪੈਣ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਰਹਿੰਦੀਆਂ। ਤੇ ਉਧਰ ਲੋਕ ਸਭਾ ਦੇ ਵਿੱਚ ਅੱਜ ਚੰਗਾ ਹੰਗਾਮਾ ਵੀ ਹੋਇਆ ਕਿ ਇਸ ਮਸਲੇ ਨੂੰ ਵੀ ਨਾਲ ਜੋੜੋ ਤੇ ਇਸ ਲਈ ਦੁਪਹਿਰ ਤੱਕ ਸੈਸ਼ਨ ਨਹੀਂ ਚੱਲ ਸਕਿਆ। ਦੁਪਹਿਰ ਤੋਂ ਬਾਅਦ ਫਿਰ ਮਿਸ਼ਨ ਸੰਦੂਰ ਤੇ ਚਰਚਾ ਹੋਈ ਹੈ ਤੇ ਰਾਜਨਾਥ ਸਿੰਘ ਨੇ ਸਫਾਈ ਵੀ ਦਿੱਤੀ ਹੈ, ਦਮ ਵੀ ਭਰਿਆ ਕਿ ਵੀ ਅਸੀਂ ਪਾਕਿਸਤਾਨ ਤੋਂ ਡਰਦੇ ਨਹੀਂ, ਅਸੀਂ ਉਸ ਮੁਲਕ ਤੇ ਹਮਲਾ ਨਹੀਂ ਕੀਤਾ ਸੀ, ਅੱਤਵਾਦ ਤੇ ਹਮਲਾ ਸੀ, ਹੈ ਨਾ। ਅਸੀਂ ਤਾਂ ਬੁੱਧ ਦੀ ਧਾਰਨਾ ਦੇ ਹਾਂ, ਯੁੱਧ ਦੀ ਨਹੀਂ, ਪਰ ਜੇ ਕੋਈ ਦੁਸ਼ਮਣ ਹਮਲਾ ਕਰਦਾ ਫਿਰ ਇਹ ਅਜੇ ਚੱਲਣੀ ਹੈ। ਸੋਲਾਂ ਘੰਟੇ ਹੈ ਬਹਿਸ, ਤਿੰਨ ਦਿਨ ਹੋ ਸਕਦਾ ਬਹਿਸ ਚੱਲੇ ਤੇ ਅਜੇ ਰਾਜ ਸਭਾ 'ਚ ਵੀ ਕੱਲ੍ਹ ਤੋਂ ਸ਼ੁਰੂ ਹੋਣੀ ਹੈ। ਸੋ ਸਰਕਾਰ ਇਹਦੇ ਤੇ ਘਿਰਦੀ ਹੈ ਜਾਂ ਵਿਰੋਧੀ ਧਿਰ ਸਪਸ਼ਟ ਜਵਾਬ ਲੈ ਪਾਉਂਦੇ ਆ ਜਾਂ ਸਰਕਾਰ ਮੁਲਕ ਨੂੰ ਔਰ ਸੰਸਦ ਨੂੰ ਸਪਸ਼ਟ ਕਰ ਪਾਉਂਦੀ ਹੈ, ਇਹ ਅਜੇ ਸਵਾਲ ਬਹੁਤ ਦੂਰ ਖੜਾ ਹੈ। ਹਾਂ, ਨਰਿੰਦਰ modi ਹੋਰਾਂ ਦੀ ਵਿਦੇਸ਼ ਫੇਰੀ, ਵਾਪਸੀ, ਇਹ ਸਭ ਵੀ ਨਾਲ ਦੇ ਨਾਲ ਬਹਿਸ ਦਾ ਮੁੱਦਾ ਬਣੇ ਰਹੇ ਨੇ। ਕਾਂਗਰਸ ਦੇ ਘਰ ਦਾ ਕਲੇਸ਼, ਪੰਜਾਬ ਕਾਂਗਰਸ ਦੇ ਘਰ ਦਾ ਕਲੇਸ਼ ਭੁਪੇਸ਼ ਬਘੇਲ ਹੁਣ ਨਿਬੇੜਨ ਨੂੰ ਫਿਰਦੇ ਨੇ। ਕਹਿੰਦੇ ਭੁਪੇਸ਼ ਬਘੇਲ ਹੋਰੀ ਦਿੱਲੀ ਦੇ ਵਿੱਚ ਵੈਸਾ ਸੈਸ਼ਨ ਚੱਲ ਰਿਹਾ, ਪੰਜਾਬ ਦੇ ਕਾਂਗਰਸ ਦੇ ਮੈਂਬਰ ਪਾਰਲੀਮੈਂਟ ਲਗਭਗ ਉੱਥੇ ਹੀ ਨੇ, ਉਹ ਤੋਂ ਬਿਨਾਂ ਵੀ ਕੁਝ ਲੀਡਰ ਜਾ ਆਏ ਨੇ ਜਿਨ੍ਹਾਂ ਦੀ ਬੈਠਕਾਂ ਹੋ ਚੁੱਕੀਆਂ ਨੇ। ਸੋ ਭੁਪੇਸ਼ ਬਘੇਲ ਹੁਣ ਗੱਲ ਨੇੜੇ ਲਾਉਣਾ ਚਾਹੁੰਦੇ ਨੇ ਕਿ ਵੀ ਇਹ ਫੁੱਟ ਨਿਬੇੜੀਏ। ਉਹਨਾਂ ਨੂੰ ਲੱਗਦਾ ਕਿ ਲੋਕ ਸਭਾ ਚੋਣਾਂ 'ਚ ਪੰਜਾਬ 'ਚ ਕਾਂਗਰਸ ਨੇ ਠੀਕ ਪ੍ਰਦਰਸ਼ਨ ਕੀਤਾ ਸੀ, ਜਿਸ ਤੋਂ ਬਾਅਦ ਕਾਂਗਰਸ ਇਹ ਗਰੰਟਡ ਮੰਨਣ ਲੱਗੀ ਕਿ ਹੁਣ ਤਾਂ ਆਪਾਂ ਵੀਹ ਸੌ ਸਤਾਈ 'ਚ ਆ ਹੀ ਜਾਣਾ। ਤੇ ਹੁਣ ਆਹ ਲੈਂਡ ਪੂਲਿੰਗ ਪਾਲਿਸੀ ਤੋਂ ਬਾਅਦ ਜਿਵੇਂ ਸਰਕਾਰ ਘਿਰ ਰਹੀ ਆ ਹੈ, ਉਸ ਦੇ ਵਿੱਚ ਫੇਰ aamadmiparty ਦੇ ਖਿਲਾਫ ਜਿਹੋ ਜਿਹਾ ਮਾਹੌਲ ਪਿੰਡਾਂ 'ਚ ਬਣ ਰਿਹਾ, ਉਹ ਤੋਂ ਲੱਗਦਾ ਕਾਂਗਰਸ ਨੂੰ ਫੇਰ ਆਪਣੀ ਗੱਲ ਬਣ ਜਾਣੀ ਆ।
ਪਰ congress ਦੀ ਹਾਈ ਕਮਾਂਡ ਇਸ ਗੱਲ ਤੋਂ ਫਿਕਰਮੰਦ ਹੈ ਕਿ ਇੱਕ ਤਾਂ bjp ਪੰਜਾਬ 'ਚ ਪੈਰ ਲਾ ਰਹੀ ਆ, ਦੂਸਰਾ ਅਕਾਲੀ bjp ਗੱਠਜੋੜ ਦੀਆਂ ਗੱਲਾਂ ਫਿਰ ਤੁਰ ਰਹੀਆਂ ਨੇ। ਬੇਸ਼ੱਕ ਜਾਖੜ ਹੋਰਾਂ ਨੇ ਪਹਿਲ ਕੀਤੀ ਸੀ, ਅਸ਼ਵਨੀ ਸ਼ਰਮਾ ਨੇ ਉਸ ਪਹਿਲ ਕਦਮੀ ਦੀ ਹਵਾ ਕੱਢਣ ਦੀ ਕੋਸ਼ਿਸ਼ ਕੀਤੀ, ਪਰ ਜਿਆਣੀ ਨੇ ਫਿਰ ਹਵਾ ਭਰਤੀ, ਜਿਆਣੀ ਨੇ ਵੀ ਹਾਮੀ ਭਰਤੀ ਕਿ ਹਾਂਜੀ ਇਹ ਤਾਂ ਸਮੇਂ ਦੀ ਜ਼ਰੂਰਤ ਹੈ ਜੀ, ਦੋਵੇਂ ਪਾਰਟੀਆਂ ਦੀ ਅਕਾਲੀ bjp ਗੱਠਜੋੜ ਹੋ ਜਾਣਾ ਚਾਹੀਦਾ। ਸੋ ਇਹ ਮਤਲਬ bjp ਦੇ ਅੰਦਰ ਵੀ ਕਾਫੀ ਕੁਛ ਅਜੇ ਹੈਗਾ, ਪਰ congress ਦਾ ਕਲੇਸ਼ ਤਾਂ ਐਸਾ ਹੈ ਪੁੱਛੋ ਨਾ, ਐਮਐਲਏ ਤਾਂ ਕੋਈ ਹੈ ਹੀ ਨਹੀਂ ਅੱਜ ਦੀ ਤਰੀਕ, ਸਾਰੇ ਵੀਹ ਸੌ ਸਤਾਈ ਦੇ ਮੁੱਖ ਮੰਤਰੀ ਨੇ। ਤੇ ਹੁਣ ਭੂਪੇਸ਼ ਬਘੇਲ ਵਨ ਟੂ ਵਨ ਵੀ ਕਰ ਰਹੇ ਨੇ ਤੇ ਪਤਾ ਤਾਂ ਇਹ ਵੀ ਲੱਗਾ ਕਿ ਪਿਛਲੇ ਦਿਨੀ rahulgandhi ਨਾਲ ਵੀ ਇੱਕ ਦੋ ਲੀਡਰਾਂ ਦੀ ਮੁਲਾਕਾਤ ਹੋਈ ਹੈ, ਜਿਨ੍ਹਾਂ ਚੋਂ ਚੰਨੀ ਤੇ ਪ੍ਰਗਟ ਸਿੰਘ ਦਾ ਜ਼ਿਕਰ ਆਉਂਦਾ ਹੈ, ਪਰ ਕਿਸੇ ਪਾਸਿਓਂ ਇਹ ਸਪਸ਼ਟ ਨਹੀਂ ਕੀਤਾ ਜਾ ਰਿਹਾ। ਪਰ ਭੂਪੇਸ਼ ਬਘੇਲ ਨਾਲ ਜਿਹਨਾਂ ਲੀਡਰਾਂ ਦੀ ਮੁਲਾਕਾਤ ਹੋਈ ਉਹਨਾਂ 'ਚ ਕਹਿੰਦੇ ਜੀ ਪ੍ਰਧਾਨ rajawarring ਦੀਆਂ ਸ਼ਿਕਾਇਤਾਂ ਵੀ ਖੂਬ ਜਾ ਰਹੀਆਂ, ਪਰ ਸਾਰੇ ਏਕੇ ਦੀ ਵੀ, ਮਤਲਬ ਕਮਾਲ ਹੈ ਵੀ ਇੱਕ ਪਾਸੇ ਤੁਸੀਂ ਏਕੇ ਦੀ ਗੱਲ ਕਰਦੇ ਹੋ, ਦੂਜੇ ਪਾਸੇ ਇੱਕ ਦੂਜੇ ਦਾ ਭੰਡੀ ਵੀ ਕਰਦੇ ਹੋ, ਖੂਬ ਇੱਕ ਦੂਜੇ ਦੀ ਸ਼ਿਕਾਇਤਾਂ ਵੀ ਲੱਗ ਰਹੀਆਂ। ਵਿਰੋਧੀ ਧਿਰ ਦੇ ਲੀਡਰ partapbajwa ਇੰਨੇ ਦਿਨੀ ਵਿਦੇਸ਼ ਦੌਰੇ ਤੇ ਨੇ, ਉਹ ਇੱਥੇ ਹੈ ਨਹੀਂ ਗੇ, ਤੇ ਪਰ ਉਹ ਤੋਂ ਬਿਨਾਂ ਭੂਪੇਸ਼ ਬਘੇਲ ਨੇ ਲਗਭਗ ਸਾਰੇ ਲੀਡਰਾਂ ਨੂੰ, ਜਿਹਦੇ ਵਿੱਚ ਖੁਦ ਪ੍ਰਧਾਨ ਅਮਰਿੰਦਰ ਸਿੰਘ rajawarring, ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਹੈ, ਇਸੇ ਤਰ੍ਹਾਂ ਸੁਖਜਿੰਦਰ ਸਿੰਘ ਰੰਧਾਵਾ ਹੈ, ਡਾਕਟਰ ਅਮਰ ਸਿੰਘ, ਗੁਰਜੀਤ ਸਿੰਘ ਔਜਲਾ, ਧਰਮਵੀਰ ਗਾਂਧੀ, ਇਹ ਲਗਭਗ ਸਾਰੇ ਮੈਂਬਰ ਪਾਰਲੀਮੈਂਟ ਨੇ ਜਿਹੜੇ ਦਿੱਲੀ 'ਚ ਅੱਜ ਕੱਲ੍ਹ ਹੈਗੇ ਨੇ। ਸੋ ਕੱਲਿਆਂ ਕੱਲਿਆਂ ਨਾਲ ਵਨ ਟੂ ਵਨ ਕੀਤਾ। ਇਹ ਤੋਂ ਇਲਾਵਾ ਕਹਿੰਦੇ ਰਜਿੰਦਰ ਕੌਰ ਭੱਠਲ, ਉਹਦੇ ਨਾਲ ਵੀ ਮੁਲਾਕਾਤ ਹੋ ਚੁੱਕੀ ਆ, ਸ਼ਮਸ਼ੇਰ ਸਿੰਘ ਦੁੱਲੋਂ ਨਾਲ ਵੀ ਮੁਲਾਕਾਤ ਹੋ ਚੁੱਕੀ ਆ, ਇਸੇ ਤਰ੍ਹਾਂ ਤ੍ਰਿਪਤਇੰਦਰ ਬਾਜਵਾ ਨਾਲ ਕਹਿੰਦੇ ਮੁਲਾਕਾਤ ਹੋਈ ਆ, ਪ੍ਰਗਟ ਸਿੰਘ ਨਾਲ, ਸਰਕਾਰੀਆ ਨਾਲ, ਹੈ ਨਾ, ਤੇ ਇਹ ਇਸੇ ਤਰ੍ਹਾਂ ਮਤਲਬ ਕਿ ਹੋਰ ਕਿੰਨੇ ਹੀ ਲੀਡਰ ਨੇ ਜਿਨ੍ਹਾਂ ਨਾਲ ਕਹਿੰਦੇ ਕਿੱਕੀ ਢਿੱਲੋਂ ਨਾਲ, ਹੈ ਨਾ, ਹੈ ਤੇ ਰਮਨਜੀਤ ਸਿੱਕੀ ਨਾਲ, ਕਈ ਨਾਂ ਕਹਿੰਦੇ ਜੀ ਇਹ ਸਾਹਮਣੇ ਆ ਰਹੇ ਨੇ ਜਿਨ੍ਹਾਂ ਨਾਲ ਹਾਈ ਕਮਾਂਡ ਲਗਾਤਾਰ ਰਾਬਤਾ ਕਰ ਰਹੀ ਆ ਤੇ ਇਹਨਾਂ ਤੋਂ ਪੰਜਾਬ ਦੀ ਨਬਜ਼ ਸਮਝਣ ਦੀ ਕੋਸ਼ਿਸ਼ ਕਰ ਰਹੀ ਆ ਤੇ ਕਾਂਗਰਸੀਆਂ ਦਾ ਕਲੇਸ਼ ਕਿਵੇਂ ਨਿਬੜੂਗਾ ਇਹ ਸਮਝਣ ਦੀ ਕੋਸ਼ਿਸ਼ ਕਰ ਰਹੀ ਹੈ, ਜਦੋਂ ਕਿ ਸਾਰਿਆਂ ਨੂੰ ਪਤਾ ਕਿ congress ਦੇ ਧੜੇ ਇੰਨੇ ਨੇ ਤੇ ਲੁਧਿਆਣਾ ਚੋਣਾਂ ਤੋਂ ਬਾਅਦ ਜਿਸ ਤਰ੍ਹਾਂ ਬਿਲਕੁਲ ਖਾਸੀ ਗੂੜ੍ਹੀ ਲੀਕ ਖਿੱਚੀ ਗਈ ਆ, ਉਹਨੂੰ ਮਿਟਾ ਪਾਉਣਗੇ ਭੂਪੇਸ਼ ਬਘੇਲ ਕਿ ਨਹੀਂ, ਤੇ ਆਪਣੀ ਇੰਚਾਰਜ ਵਾਲੀ ਕੁਰਸੀ ਵੀ ਬਚਾ ਪਾਉਣਗੇ ਕਿ ਨਹੀਂ, ਸਵਾਲ ਇਹ ਵੀ ਖੜੇ ਨੇ। ਤੇ congress ਦੇ ਵਿੱਚ ਪ੍ਰਧਾਨ ਤਾਂ ਨਵਾਂ ਮਿਲਣਾ ਹੀ ਮਿਲਣਾ, ਇਹ ਪਰ ਕਿੰਨੇ ਸਮੇਂ ਤੋਂ ਤੁਰਿਆ ਆਉਂਦਾ, ਇੱਥੋਂ ਅੰਦਾਜ਼ਾ ਲਾ ਲਓ ਕਿ congress ਕਿੰਨੀ ਹੌਲੀ ਤੁਰਦੀ ਆ ਤੇ ਇੱਥੇ ਤਾਂ ਟਿਕਟਾਂ ਵੰਡਣ ਲੱਗੀ ਵੀ ਇੰਨੀ ਦੇਰ ਹੋ ਜਾਂਦੀ ਹੈ, ਕਈ ਵਾਰ ਕਾਗਜ਼ ਭਰਨ ਵਾਲੇ ਦਿਨ ਟਿਕਟਾਂ ਮਿਲਦੀਆਂ। ਇਸ ਲਈ ਇਹ ਕਲੇਸ਼ ਕਿੱਥੇ ਜਾ ਕੇ ਰੁਕੂਗਾ, ਕਿਵੇਂ ਰੁਕੂਗਾ, ਇਹ ਤਾਂ congress ਜਾਣੇ। ਪਰ ਜਿਹੜੀ congress ਇਹ ਗਰੰਟੀ ਲੈ ਰਹੀ ਆ ਕਿ ਅਸੀਂ ਆਏ ਖੜੇ ਆ, ਇਹ ਭੁਲੇਖਾ ਹੈ ਜੀ ਉਹਨਾਂ ਦਾ। ਬਹੁਤ ਬਹੁਤ ਸ਼ੁਕਰੀਆ ਜੀ।